ਸ਼ਹਿਰ Sardulgarh ਵਿੱਚ ਚੋਰਾਂ ਦੇ ਹੌਸਲੇ ਬੁਲੰਦ, ਦਿਨ ਦਿਹਾੜੇ ਦਿੱਤਾ ਇੱਕ ਹੋਰ ਮੋਟਰਸਾਈਕਲ ਚੋਰੀ ਦੀ ਵਾਰਦਾਤ ਨੂੰ ਅੰਜਾਮ। ਸਥਾਨਕ ਸ਼ਹਿਰ Sardulgarh ਦੇ ਹਸਪਤਾਲ ਦੇ ਬੈਕ ਸਾਈਡ ਤੋਂ ਜਾਂਦੀ ਗਲੀ ਵਿੱਚੋਂ ਦੋ ਨੌਜਵਾਨ ਚੋਰਾਂ ਵੱਲੋਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਮੋਟਰਸਾਈਕਲ ਚੋਰੀ ਕੀਤਾ ਗਿਆ ਅਤੇ ਰੋੜ ਕੇ ਲਿਆ ਕੇ ਬਾਅਦ ਦੇ ਵਿੱਚ ਕਿੱਕਾਂ ਮਾਰ ਕੇ ਸਟਾਰਟ ਕਰਕੇ ਭਜਾ ਕੇ ਲਿਜਾਇਆ ਗਿਆ। ਦੱਸ ਦਈਏ ਕਿ ਅਗਰ ਕਿਸੇ ਨੂੰ ਵੀ ਇਸ ਮੋਟਰਸਾਈਕਲ ਨੰਬਰ ਪੀ ਬੀ ਇਕਵੰਜਾ ਵੀਹ ਤੇਤੀ ਇਕੱਤੀ ਬਾਰੇ ਪਤਾ ਲੱਗਦਾ ਹੈ ਤਾਂ ਕਿਰਪਾ ਕਰਕੇ ਤਰਾਨਵੇਂ ਪੰਜ ਸੌ ਬਵੰਜਾ ਚੁਤਾਲੀ ਚੁਤਾਲੀ ਤਿੰਨ ਨੰਬਰ ਤੇ ਜਲਦੀ ਤੋਂ ਜਲਦੀ ਸੰਪਰਕ ਕਰਕੇ ਦੱਸਿਆ ਜਾਵੇ ਤੇ ਨਾਲ ਹੀ ਦੱਸ ਦੱਸ ਦਈਏ ਕਿ ਨਾਮ ਪਤਾ ਦੱਸਣ ਵਾਲੇ ਵਿਅਕਤੀ ਦਾ ਨਾਮ ਗੁਪਤ ਰੱਖਿਆ ਜਾਵੇਗਾ ਅਤੇ ਇਨਾਮ ਵਜੋਂ ਵੀ ਕੁਛ ਜ਼ਰੂਰ ਦਿੱਤਾ ਜਾਵੇਗਾ। ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ।
ਅਰੇ ਸਾਡੇ ਮਗਰੀ ਕਰਨੀ ਸਾਡੀ ਮੋਟਰ ਸਟਾਰਟ ਕਰੀ ਜਾਂਦੀ ਸੀ ਉਦੋਂ ਸਾਡੇ।
ਤਿੰਨ ਜਣੇ ਕਿ ਦੋ ਜਣੇ ਨੇ? ਤਿੰਨ
ਦੋ ਜਣੇ।
ਦੋ ਨੇ, ਦੋ ਦੋ।
ਜਣੇ ਨੇ। ਨਾਲੇ ਝਾਕਦੇ ਨੇ ਪਿੱਛੇ ਮੁੜ ਮੁੜ।
ਝਾਕ ਤਾਂ ਫਿਰ ਹੈਗਾ ਹੀ ਵੀ ਉਹਨਾਂ ਤੋਂ ਸਟਾਰਟ ਨਹੀਂ ਹੁੰਦਾ ਪਿਆ ਵੀ ਬਣੂਗਾ ਕੀ।
ਜ਼ੂਮ ਕਰ ਲਾ।
ਹੁਣ ਜ਼ੂਮ ਕਰ ਲੈਣਾ ਸੀ ਇੱਥੇ ਮਾੜਾ ਜਿਹਾ ਇੱਥੇ ਜੇ ਕਰਕੇ ਹਨਾ, ਪਤਾ ਲੱਗ ਜਾਂਦਾ ਸ਼ਕਲਾਂ ਤੋਂ ਮਾੜਾ ਮੋਟਾ।
ਬਲੈਕ ਟੀ ਸ਼ਰਟ ਨਾ ਇੱਕ ਪਹਿਚਾਨ ਜੀ ਆਊ।
ਆਹ ਆਹ ਟੀ-ਸ਼ਰਟ ਵਾਲਾ ਤਾਂ ਕਦੇ ਨਾ ਕਦੇ ਕਾਬੂ ਆ ਜੂ ਜੇ ਲੋਕਲ ਹੋਏ ਨੇੜੇ ਤੇੜੇ ਦੇ ਕਿਤੇ।
ਪਸੀਨਾ ਆ ਗਿਆ।
ਇੰਨਾ ਹੋਣਾ ਹੀ ਆ, ਉੱਥੋਂ ਲੱਗਿਆ ਕਿੱਕਾਂ ਮਾਰਨ, ਸਟਾਰਟ ਹੋਇਆ ਨਹੀਂ।
ਤੂੰ ਦੇਖ ਓਏ, ਮੈਂ ਕਰਦਾ ਸਟਾਰਟ ਇਹਨੂੰ।
ਕਿਵੇਂ ਨਿਗਾਹ ਮਾਰੀ ਜਾਂਦੇ।
ਇਹ ਉਹ ਲੱਗ ਗਿਆ ਪਤਾ, ਉਹ ਲੱਗ ਗਿਆ। ਹੁਣ ਹੋ ਜੂ ਸਟਾਰਟ।
ਕਰਕੇ ਆਂ ਕੀਤੇ ਨੇ।
ਉਹਦੇ ਹੁਣ।
ਸਾਡੇ।